ਬਾਕੀ ਪਤਾ ਨਹੀਂ, ਫੋਨ ਕਰ ਦਿੰਦੇ ਆ ਵਾਈਲਡ ਲਾਈਫ ਵਾਲਿਆਂ ਨੂੰ, ਆਪਣੇ ਆਪ ਲੈ ਜਾਣਗੇ, ਨਹੀਂ ਕੋਈ ਜਾਨਵਰ ਖਾ ਜਾਏਗਾ ਇਸਕੋ।
ਹਾਂ, ਚੜੀ ਹੋਈ ਆ। ਉਹਦੀ ਪੂੰਛ ਤੇ ਕੀੜੀ ਤੈਰ ਰਹੀ ਆ। ਤੈਰ ਰਹੀ ਆ ਕਹਿੰਦੇ, ਤੁਰਦੀ ਆ।
ਪੂੰਛ ਤੇ ਕੀੜੀ ਤੈਰਦੀ ਆ?
ਤੁਰਦੀ ਆ, ਕਿਉਂਕਿ ਨਾ ਉਹ ਚੋਂ ਨਿਕਲ ਗਿਆ। ਮੰਮਾ, ਆ ਦੇਖੋ, ਪਾਪਾ ਕੋਈ ਨਵੀਂ ਚੀਜ਼ ਲੈ ਆਏ ਨੇ। ਮੰਮਾ, ਆਇਓ ਬਾਹਰ।
ਰੋਜੀ ਆਈ। ਲੀਜ਼ਰਡ ਆ ਬਾਹਰ।
ਲੀਜ਼ਰਡ।
ਮਰੀ ਗਈ ਉਹ ਵੀ।
ਹੈਂ?
ਹਾਂ।
ਕਿੱਥੇ?
ਆਓ ਛੇਤੀ।
ਹੋ DDT ਤਾਂ ਨਹੀਂ ਮਾਰ ਗਈ, DDT ਨਾ।
ਉਹ ਦੇਖੋ ਗੋ।
ਓਏ ਗੋ ਮੇਰੀ ਦੇ। ਗੋ।
ਤੇ ਕੀੜੀਆਂ ਵੀ ਚੜੀਆਂ ਹੋਈਆਂ ਨੇ, ਉਹਦੇ ਹੱਥ ਵੀ ਪੈਰ ਵੀ ਜੋ ਵੀ ਨੇ ਉਹ ਮੁੱਧੇ ਪਏ ਨੇ।
ਕਿੱਥੇ ਆ?
ਉਹ ਦੇਖੋ।
ਅੱਛਾ, ਆਹੋ।
ਨਾ।
ਹੈਲੋ, ਜਿਉਂਦੀ ਆ ਤੂੰ? ਇਹ ਜੇ ਪਲਟ ਗਈ ਨਾ, ਬਹੁਤ ਸਪੀਡ ਨਾਲ ਆਊਗੀ। ਠੰਡ ਦੀ ਮਾਰੀ ਬੈਠੀ ਆ ਇਹ ਐਂ।
ਚਲ ਆ ਇੱਧਰ ਸਾਈਡ ਤੇ ਦੇਖ ਲੈਂਦੇ ਆ।
ਠੰਡ ਦੀ ਮਾਰੀ ਬੈਠੀ ਆ।
ਕੱਲ DDT ਨਹੀਂ ਪਾਈ ਸੀ, ਉਹਦੇ ਨਾਲ ਤਾਂ ਨਹੀਂ ਮਰ ਗਈ?
ਨਹੀਂ, ਨਹੀਂ। ਹਲੋ, ਠੰਡ ਕਰਕੇ ਬੈਠੀ ਆ ਇਹ, ਠੰਡ ਲੱਗਦੀ ਹੋਣੀ ਇਹਨੂੰ। ਠੰਡ ਕਰਕੇ। ਤੁਸੀਂ ਹਿਲਾ ਕੇ ਦੇਖੋ, ਹਿੱਲੂਗੀ।
ਅਸੀਂ ਪੱਥਰ ਮਾਰਨ ਦੀ ਕਹਿ ਰਹੇ ਸੀ, ਪਾਪਾ ਕਹਿੰਦੇ ਨਹੀਂ ਮਾਰਨਾ।
ਨਾ, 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 ਜਮੀ ਨਹੀਂ।
ਨਹੀਂ, ਨਹੀਂ, ਪੱਥਰ ਪੁੱਥਰ ਨਹੀਂ ਮਾਰਨਾ, ਨਹੀਂ।
ਇੱਕਦਮ ਪਲਟ ਕੇ ਉਹ ਕਰੂਗੀ ਇਹ, ਠੰਡ ਕਰਕੇ ਬੈਠੀ ਹੈ, ਧੁੱਪ ਲਵਾ ਰਹੀ ਹੈ ਆਪਦੇ ਆਪ ਨੂੰ। ਹਨਾ ਵੀ, ਧੁੱਪ ਲਵਾ ਰਹੀ ਹੈ ਨਾ।
ਉਹਦੇ ਫਿਰ ਪੈਰ ਕਿਉਂ ਪੁੱਠੇ ਹੋਣਗੇ, ਨਾਲੇ ਕੀੜੀਆਂ ਕਿਉਂ ਚੜਨਗੀਆਂ ਉਹਦੇ ਉੱਤੇ?
ਕੀੜੀਆਂ ਹੁਣ ਹੈ ਹੀ ਧਰਤੀ ਦੇ ਵਿੱਚ, ਜਾਨਵਰ ਤਾਂ ਹੋਣਗੇ ਹੀ ਨਾ।
ਚੱਲ ਦੇਖਦੇ ਆਂ, ਜੋ ਛੱਡੋ।
ਰੈਸਕਿਊ ਟੀਮ ਨੂੰ ਫੋਨ ਕਰ ਦੋ,
ਆਪੇ ਲੈ ਆਉਣਗੇ। ਮੈਂ ਕਿਹਾ ਪਤਾ ਨਹੀਂ ਕੀ ਚੀਜ਼ ਹੋ ਗਈ। ਜਸ਼ੂ, ਮੰਮਾ ਭੱਜ ਕੇ ਆਓ ਜਲਦੀ ਜਲਦੀ, ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ, ਪਾਪਾ ਨੇ ਲੈ ਕੇ ਆਏ ਨੇ ਕੁਛ। ਮੈਂ ਪਤਾ ਨਹੀਂ ਕੀ ਲੈ ਕੇ ਆਏ ਨੇ।
ਟੈਂਪੂ 'ਚ।
ਮੈਂ ਕਿਹਾ ਪਤਾ ਨਹੀਂ ਕੀ ਚੀਜ਼ ਹੋ ਗਈ। ਉਹਨੂੰ ਕੁਛ ਨਹੀਂ, ਠੰਡ ਲੱਗਦੀ, ਠੰਡ ਦੀ ਮਾਰੀ ਉਹ।
ਪਤਾ ਤੁਸੀਂ ਉਹਦੇ ਫਰੈਂਡ ਹੋ।
ਲੈ ਫੜ ਇੱਕ ਮਿੰਟ, ਮੈਂ ਦੇਖਦਾ।
ਭੱਜ ਲਓ।
ਹਿਲਾ ਕੇ ਦੇਖਦੇ ਆਂ। ਥੋੜਾ ਜਿਹਾ ਕੁਛ ਮਾਰ ਕੇ ਫਿਰ ਹਿਲਾ ਕੇ ਦੇਖ।
ਉਹ ਲੈ ਲਓ ਨਾ, ਲੱਕੜ ਲੈ ਲਓ, ਲੱਕੜ।
ਨਹੀਂ ਪਤਾ ਲੱਗ ਜਾਣਾ ਯਾਰ।
ਤੁਸੀਂ ਬਚ ਕੇ ਮੰਮੀ, ਤੁਸੀਂ ਪਿੱਛੇ ਰਹੋ।
ਐਦਾਂ ਨਹੀਂ ਹਿੱਲਣਾ ਇਹਨੇ, ਲੱਕੜ ਲਓ ਨਾ ਕੋਈ ਡੰਡੀ ਜਿਹੀ ਕੋਈ।
ਨਹੀਂ, ਲੱਕੜ
ਮਾੜੇ ਜਿਹੇ ਉਹਦੇ ਪੈਰ ਦੇ ਨਾਲ ਲਗਾ ਕੇ ਦੇਖੋ।
ਅੰਦਰ ਆ ਜਾ।
ਆਓ।
ਨਹੀਂ।
ਮਰ ਗਈ।
ਨਹੀਂ।
ਮਰੀ ਹੋਈ ਆ।
ਦੇਖੋ, ਮਾਰ ਕੇ ਦੇਖੋ।
ਆਓ ਦੇਖ ਕਿਉਂ ਹੈਗੀ ਆ ਨਾ ਜਿੰਦਾ, ਮੈਂ ਤੁਹਾਨੂੰ ਪਹਿਲਾਂ ਹੀ ਕਹੀ ਜਾਂਦੀ ਆ, ਉਹ ਠੰਡ ਦੀ ਮਾਰੀ ਬੈਠੀ ਆ, ਹੋਰ ਕੁਛ ਨਹੀਂ।
ਠੰਡ ਲੱਗ ਗਈ ਰਾਤ ਨੂੰ ਇਹਨੂੰ।
ਹਾਂ।
ਮੈਂ ਨੂੰ ਦਿਖਾਉਣੀ, ਕਿਹਨੂੰ ਕਿਹਨੂੰ ਦਿਖਾਈ?
ਠੰਡ ਲੱਗ ਗਈ ਹੈ।
ਦੇਖੋ ਕਿਹਨੂੰ ਕਿਹਨੂੰ ਦਿਖਾਈਏ, ਕਿਹਨੂੰ ਕਿਹਨੂੰ ਦਿਖਾਈਏ? ਸਾਰਿਆਂ ਨੂੰ ਦਿਖਾਣੀ ਮੈਂ।
ਕਹਿੰਦਾ ਸਾਰਿਆਂ ਨੂੰ ਦਿਖਾਣੀ ਆ ਮੈਂ।
ਜਿਉਂਦੀ ਹੈ, ਮੈਂ ਤਾਂ ਕਿਹਾ ਮਰ ਗਈ।
ਨਹੀਂ ਨਹੀਂ, ਉਹ ਠੰਡ ਦੀ ਮਾਰੀ ਬੈਠੀ ਆ। ਤੁਸੀਂ ਮੂੰਹ ਤਾਂ ਦੇਖੋ ਨਾ ਕਿਵੇਂ ਚੱਕਿਆ ਉੱਤੇ ਨੂੰ।
ਉਹ ਸਾਈਡ ਹੋ ਜਾਓ, ਹੋਰ ਆ ਗਏ।
ਅੱਖਾਂ ਤੋਂ ਪਤਾ ਲੱਗ ਜਾਂਦਾ ਨਾ, ਅੱਖਾਂ ਉਹ ਦੇਖਦੀ ਤਾਂ ਪਈ ਆ।
ਉਹਦੀ ਅੱਖਾਂ ਝਪਕਾਈਆਂ ਸੀ, ਮੈਂ ਦੇਖੀਆਂ।
ਚਲ ਠੀਕ ਆ, ਚਲੋ ਸਾਈਡ ਤੇ ਬੈਠਣ ਦੋ ਉਹਨੂੰ।
ਹਾਂ।